ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਾਂਗੇ ਪਰਲ ਵਰਕ। ਪਰਲ ਮੋਤੀ ਲਾਵਾਂਗੇ ਅੱਜ ਆਪਾਂ, ਸਿੰਪਲ ਪਰਲ ਮੋਤੀ। ਇਹਦੇ ਨਾਲ ਤੁਸੀਂ ਕੱਟ ਦਾਣਾ ਵੀ ਲਾ ਸਕਦੇ ਹੋ, ਸਿੱਪੀਆਂ ਵੀ ਲਾ ਸਕਦੇ ਹੋ ਤੇ ਛੋਟੇ ਬਰੀਕ ਮੋਤੀ ਨੇ ਜਿਹੜੇ ਉਹ ਵੀ ਲਾ ਸਕਦੇ ਹੋ। ਠੀਕ ਹੈ ਜੀ, ਕੋਈ ਵੀ ਤਰ੍ਹਾਂ ਦਾ ਆਪਾਂ ਡਿਜ਼ਾਈਨ ਬਣਾ ਸਕਦੇ ਹਾਂ। ਜਦੋਂ ਆਪਾਂ ਨੂੰ ਇੱਕ ਆਰੀ ਚਲਾਉਣੀ ਆ ਗਈ, ਸਿੰਪਲ ਆਪਾਂ ਨੂੰ ਆ ਗਿਆ ਚੈਨ ਸਟਿਚ ਕਰਨਾ, ਤਾਂ ਆਪਾਂ ਕੋਈ ਵੀ ਡਿਜ਼ਾਈਨ, ਕੋਈ ਵੀ ਚੀਜ਼ ਲਾ ਸਕਦੇ ਹਾਂ। ਸਿਰਫ ਇੱਕ ਚੈਨ ਆਉਣੀ ਜ਼ਰੂਰੀ ਹੁੰਦੀ ਆਪਾਂ ਲਈ। ਜੇ ਆਪਾਂ ਨੂੰ ਚੈਨ ਕਰਨੀ ਨਹੀਂ ਆਊਗੀ ਤਾਂ ਆਪਾਂ ਕੁਛ ਵੀ ਨਹੀਂ ਕਰ ਸਕਦੇ। ਆਪਾਂ ਹੁਣ ਬਰੀਕ ਮੋਤੀ ਲਾਵਾਂਗੇ, ਨਾਲ ਵੱਡਾ ਪਰਲ ਮੋਤੀ ਲਾਵਾਂਗੇ। ਅਤੇ ਤੁਹਾਨੂੰ ਲੁੱਕ ਆਪਣੇ ਆਪ ਪਤਾ ਚੱਲ ਜੂਗੀ ਕਿ ਕਿੱਦਾਂ ਦੀ ਆਉਂਦੀ ਹੈਗੀ। ਤੁਸੀਂ ਇਸ ਤੋਂ ਵੱਡਾ ਮੋਤੀ ਵੀ ਲਾ ਸਕਦੇ ਹੋ, ਦੇਖੋ ਇੱਦਾਂ। ਠੀਕ ਹੈ ਜੀ, ਪਰ ਇਹ ਡਿਜ਼ਾਈਨ ਦੇ ਵਿੱਚ ਸੋਹਣਾ ਨਹੀਂ ਲੱਗਦਾ। ਆਪਾਂ ਇੱਕ ਸਿਰਫ ਲਾ ਕੇ ਦਿਖਾਇਆ ਵੀ ਤੁਸੀਂ ਕੁਛ ਵੀ ਇੱਥੇ ਡਿਜ਼ਾਈਨ ਆ ਜਿਹੜਾ ਉਹ ਕਰ ਸਕਦੇ ਹੋ। ਆਪਾਂ ਇੱਥੇ ਸਿਰਫ ਬਰੀਕ ਮੋਤੀਆਂ ਦੇ ਹੀ ਡਿਜ਼ਾਈਨ ਬਣਾ ਸਕਦੇ ਹਾਂ। ਜਿਹਨੂੰ ਕਿਸੇ ਨੂੰ ਵੱਡੇ ਮੋਤੀ ਪਸੰਦ ਨੇ ਉਹ ਡਿਜ਼ਾਈਨ ਬਣਾ ਸਕਦੇ ਨੇ, ਪਰ ਜ਼ਰੂਰੀ ਨਹੀਂ ਹੈਗਾ ਕਿ ਸਾਰਿਆਂ ਨੂੰ ਪਸੰਦ ਹੁੰਦੇ ਆ। ਠੀਕ ਹੈ ਜੀ, ਹੁਣ ਇੱਥੇ ਆਪਾਂ ਲਾਵਾਂਗੇ ਸਿੱਪੀ। ਸਿੱਪੀ ਮੈਂ ਲੱਗਦੀ ਤਾਂ ਲਈ ਆ ਤਾਂ ਜੋ ਦਿਖ ਜਾਏ ਸਿੱਪੀਆਂ। ਕਈ ਵਾਰ ਆਪਾਂ ਮੈਚਿੰਗ ਸਿੱਪੀਆਂ ਜਿਹੀਆਂ ਲਾ ਲੈਂਦੇ, ਉਹ ਦਿਖਦੀਆਂ ਹੀ ਨਹੀਂ ਹੈਗੀਆਂ। ਸਿੱਪੀਆਂ ਜੇ ਤੁਸੀਂ ਇਕੱਠੀਆਂ ਚੱਕ ਕੇ ਨਹੀਂ ਲਾ ਸਕਦੇ ਤਾਂ ਇੱਕ ਇੱਕ ਕਰਕੇ ਲਾ ਸਕਦੇ ਹੋ।
ਆਹ ਦੇਖੋ, ਹੁਣ ਆਪਾਂ ਲਾਵਾਂਗੇ ਇਹਦੇ ਨਾਲ ਕੱਟ ਦਾਣਾ। ਥੋੜ੍ਹਾ ਜਿਹਾ ਨੇੜਿਓਂ ਦੇਖ ਲੈਂਦੇ ਆਪਾਂ, ਕੈਮਰਾ ਥੋੜ੍ਹਾ ਜਿਹਾ ਜ਼ਿਆਦਾ ਉੱਚਾ ਹੋ ਗਿਆ ਸੀ। ਮੈਂ ਦੇਖੋ ਜੀ, ਕੱਟ ਦਾਣਾ ਆ ਗਿਆ। ਮੈਂ ਵੀਡੀਓ ਕਦੇ ਵੀ ਕੱਟ ਕੇ ਨਹੀਂ ਪਾਉਂਦੀ ਹੈਗੀ, ਜਿੱਦਾਂ ਮੈਂ ਕੰਮ ਕਰਦੀ ਹਾਂ ਉਵੇਂ ਹੀ ਪਾਉਣੀ ਹੈ ਵੀਡੀਓ। ਕੋਈ ਵੀ ਮੈਂ ਐਡੀਟਿੰਗ ਵਗੈਰਾ ਕੁਛ ਨਹੀਂ ਕਰਦੀ ਵੀਡੀਓ 'ਚ। ਲਓ ਜੀ, ਇੱਕ ਹੁਣ ਆਪਾਂ ਇਹਨਾਂ ਦੇ ਨਾਲ ਨਾ ਜਿਊਲਰੀ ਦੀਆਂ ਵੀਡੀਓਜ਼ ਵੀ ਲੈ ਕੇ ਆਇਆ ਕਰਾਂਗੇ। ਔਨਲਾਈਨ ਸਮਾਨ ਅਸੀਂ ਮੰਗਾਉਣੇ ਆ ਜਿਹੜਾ ਮੀਸ਼ੋ ਤੋਂ, ਐਮਾਜ਼ੋਨ ਤੋਂ, ਫਲਿੱਪਕਾਰਟ ਤੋਂ। ਜੇ ਤੁਹਾਨੂੰ ਕੋਈ ਵੀ ਚੀਜ਼ ਪਸੰਦ ਆਉਂਦੀ ਆ ਤਾਂ ਤੁਸੀਂ ਲਿੰਕ ਲਿਖ ਕੇ ਕਮੈਂਟ ਦੇ ਵਿੱਚ ਸੈਂਡ ਕਰ ਸਕਦੇ ਹੋ, ਆਪਾਂ ਤੁਹਾਨੂੰ ਲਿੰਕ ਸੈਂਡ ਕਰ ਦਿਆ ਕਰਾਂਗੇ। ਅਤੇ ਬਾਕੀ ਸਾਰਾ ਕੰਮ ਅਸੀਂ ਆਪਦਾ ਖੁਦ, ਵਰਕ ਵਗੈਰਾ, ਸੂਟ ਸਟਿਚ ਵਗੈਰਾ ਸਾਰਾ ਅਸੀਂ ਖੁਦ ਕਰਦੇ ਹਾਂ, ਕਿਸੇ ਕਾਰੀਗਰ ਤੋਂ ਨਹੀਂ ਕਰਾਉਂਦੇ। Thank you.